ਗਰਮੀਆਂ ਦਾ ਮੌਸਮ ਆ ਗਿਆ ਤੇ ਗਰਮੀ ਦੇ ਵਿੱਚ ਠੰਡੀ ਠੰਡੀਆਂ ਚੀਜ਼ਾਂ ਪੀਣ ਦਾ ਕੁਝ ਮਜ਼ਾ ਹੀ ਵੱਖਰਾ ਹੁੰਦਾ ਹੈ। ਉਹ ਵੀ ਥੋੜ੍ਹੀਆਂ ਜਾਂ ਜ਼ਿਆਦਾ ਹੈਲਦੀ ਹੋਣ ਤੇ ਫਿਰ ਗੱਲ ਹੀ ਵੱਖਰੀ ਹੋ ਜਾਂਦੀ ਹੈ। ਅੱਜ ਆਪਾਂ ਬਣਾਵਾਂਗੇ ਚਨਾ ਸੱਤੂ ਦੀਆਂ ਤਿੰਨ ਡਰਿੰਕਸ, ਜੋ ਕਿ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀਆਂ ਹਨ ਤੇ ਹੈਲਦੀ ਵੀ ਬਹੁਤ ਜ਼ਿਆਦਾ ਹੁੰਦੀਆਂ ਹਨ। ਅੱਜ ਆਪਾਂ ਚਣੇ ਦਾ ਸੱਤੂ ਵੀ ਘਰ ਦੇ ਵਿੱਚ ਹੀ ਤਿਆਰ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਇੱਥੇ ਭੁੱਜੇ ਚਣੇ ਲੈ ਲਵਾਂਗੇ। ਇਹਨਾਂ ਨੂੰ ਆਪਾਂ ਹੱਥਾਂ ਦੇ ਨਾਲ ਮਸਲ ਮਸਲ ਕੇ ਇਹਨਾਂ ਦੇ ਛਿਲਕੇ ਉਤਾਰ ਦੇਣੇ ਹਨ। ਇਹ ਬਹੁਤ ਹੀ ਈਜ਼ੀ ਤਰੀਕੇ ਦੇ ਨਾਲ ਉਤਰ ਜਾਂਦੇ ਹਨ। ਇਸ ਤਰ੍ਹਾਂ ਹੱਥਾਂ ਦੇ ਨਾਲ ਜਦੋਂ ਆਪਾਂ ਇਹਨਾਂ ਨੂੰ ਮਸਲਾਂਗੇ ਤੇ ਇਹ ਸਾਰੇ ਛਿਲਕੇ ਅਲੱਗ ਹੋ ਜਾਣਗੇ ਤੇ ਮਗਰੋਂ ਇਹਨਾਂ ਨੂੰ ਆਪਾਂ ਛੱਟ ਕੇ ਇਹਨਾਂ ਦੇ ਛਿਲਕੇ ਅਲੱਗ ਕਰ ਦੇਵਾਂਗੇ ਤੇ ਜਿਹੜੇ ਚਿੱਟੇ ਚਿੱਟੇ ਚਣੇ ਹਨ ਉਹ ਵੱਖਰੇ ਕਰ ਲਵਾਂਗੇ। ਇਹ ਦੇਖੋ, ਇੱਥੇ ਬਿਲਕੁਲ ਸਾਫ਼ ਚਣੇ ਆਪਣੇ ਚਿੱਟੇ ਨਿਕਲ ਚੁੱਕੇ ਹਨ। ਇਹ ਬਿਲਕੁਲ ਭੁੱਜੇ ਹੋਏ ਚਣੇ ਹਨ, ਪਰ ਆਪਾਂ ਇੱਕ ਵਾਰੀ ਇਹਨਾਂ ਨੂੰ ਥੋੜ੍ਹਾ ਜਿਹਾ ਰੋਸਟ ਕਰਾਂਗੇ, ਜਿਸ ਦੇ ਨਾਲ ਇਹਨਾਂ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ। ਗੈਸ ਤੇ ਕੜਾਈ ਰੱਖਾਂਗੇ, ਗੈਸ ਨੂੰ ਔਨ ਕਰਾਂਗੇ, ਲੋ ਫਲੇਮ ਦੇ ਉੱਪਰ ਆਪਾਂ ਇਸ ਨੂੰ ਭੁੰਨ ਲਵਾਂਗੇ। ਥੋੜ੍ਹਾ ਜਿਹਾ ਟਾਈਮ ਇਹਨਾਂ ਨੂੰ ਆਪਾਂ ਭੁੰਨਾਂਗੇ। ਇਹਨਾਂ ਨੂੰ ਦੁਬਾਰਾ ਭੁੰਨ ਕੇ ਜਦੋਂ ਆਪਾਂ ਸੱਤੂ ਬਣਾਉਂਦੇ ਹਾਂ ਤੇ ਬਹੁਤ ਹੀ ਜ਼ਿਆਦਾ ਸਮੋਕੀ ਜਿਹਾ ਟੇਸਟ ਆਉਂਦਾ ਹੈ ਤੇ ਬਹੁਤ ਹੀ ਜ਼ਿਆਦਾ ਟੇਸਟੀ ਵੀ ਲੱਗਦਾ ਹੈ। ਇਹ ਦੇਖੋ, ਇੱਥੇ ਮਾੜੇ ਜਿਹੇ ਆਪਣੇ ਜਿਹੜੇ ਚਨੇ ਹਨ ਉਹ ਭੁੱਜ ਚੁੱਕੇ ਹਨ। ਹੁਣ ਇਹਨਾਂ ਨੂੰ ਆਪਾਂ ਅਲੱਗ ਬਰਤਨ ਦੇ ਵਿੱਚ ਕੱਢ ਦੇਵਾਂਗੇ ਤੇ ਇਹਨਾਂ ਨੂੰ ਥੋੜ੍ਹਾ ਜਿਹਾ ਠੰਡਾ ਹੋਣ ਲਈ ਰੱਖ ਦੇਵਾਂਗੇ। ਇਹ ਦੇਖੋ, ਇਹ ਚਣੇ ਆਪਣੇ ਠੰਡੇ ਹੋ ਚੁੱਕੇ ਹਨ। ਹੁਣ ਇਹਨਾਂ ਨੂੰ ਗ੍ਰਾਈਂਡਰ ਦੇ ਵਿੱਚ ਪਾ ਕੇ ਆਪਾਂ ਗ੍ਰਾਈਂਡ ਕਰ ਲਵਾਂਗੇ। ਇਹਨਾਂ ਦਾ ਆਪਾਂ ਫਾਈਨ ਜਿਹਾ ਪਾਊਡਰ ਤਿਆਰ ਕਰਕੇ ਰੱਖ ਲਵਾਂਗੇ। ਇਹ ਦੇਖੋ, ਆਪਣਾ ਚਨਾ ਸੱਤੂ ਬਣ ਕੇ ਤਿਆਰ ਹੋ ਚੁੱਕਾ ਹੈ। ਇਹਨੂੰ ਆਪਾਂ ਏਅਰ ਟਾਈਟ ਕੰਟੇਨਰ ਵਿੱਚ ਪਾ ਕੇ ਸਟੋਰ ਕਰਕੇ ਰੱਖ ਸਕਦੇ ਹਾਂ। ਜਦੋਂ ਵੀ ਆਪਣਾ ਦਿਲ ਕਰੇ ਸੱਤੂ ਡਰਿੰਕ ਬਣਾਉਣ ਨੂੰ ਤੇ ਇਹ ਆਪਾਂ ਯੂਜ਼ ਕਰ ਸਕਦੇ ਹਾਂ। ਇਹ ਦੇਖੋ, ਇਹ ਆਪਣਾ ਸੱਤੂ ਬਣ ਕੇ ਤਿਆਰ ਹੋ ਚੁੱਕਾ ਹੈ। ਹੁਣ ਆਪਾਂ ਡਰਿੰਕ ਬਣਾਉਣਾ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਮਿਲਕ ਸੱਤੂ ਬਣਾਵਾਂਗੇ, ਜੋ ਕਿ ਬਹੁਤ ਹੀ ਜ਼ਿਆਦਾ ਟੇਸਟੀ ਹੋਣ ਦੇ ਨਾਲ ਨਾਲ ਬਹੁਤ ਜ਼ਿਆਦਾ ਤਾਕਤ ਵਾਲਾ ਹੁੰਦਾ ਹੈ। ਸਭ ਤੋਂ ਪਹਿਲਾਂ ਆਪਾਂ ਜਾਰ ਦੇ ਵਿੱਚ ਇੱਕ ਗਲਾਸ ਚਿਲਡ ਮਿਲਕ ਪਾਵਾਂਗੇ ਤੇ ਉਸ ਦੇ ਵਿੱਚ ਆਪਾਂ ਦੋ ਚਮਚ ਚਨਾ ਸੱਤੂ ਦੇ ਐਡ ਕਰ ਦਵਾਂਗੇ। ਹੁਣ ਇਸ ਦੇ ਵਿੱਚ ਮੈਂ ਇੱਕ ਬਨਾਨਾ ਕੱਟ ਕੇ ਐਡ ਕਰਾਂਗੀ। ਇਹ ਪ੍ਰੋਟੀਨ ਰਿਚ ਆਪਣੀ ਡਰਿੰਕ ਬਣ ਕੇ ਤਿਆਰ ਹੋ ਜਾਵੇਗੀ। ਇਸ ਦੇ ਵਿੱਚ ਤੁਸੀਂ ਸਵੀਟਨੈਸ ਵਾਸਤੇ ਖਜੂਰਾਂ ਵੀ ਐਡ ਕਰ ਸਕਦੇ ਹੋ ਜਾਂ ਤੁਸੀਂ ਮਿਸ਼ਰੀ ਐਡ ਕਰ ਸਕਦੇ ਹੋ, ਪਰ ਮੈਂ ਇਸ ਦੇ ਵਿੱਚ ਕੋਈ ਚੀਜ਼ ਐਡ ਨਹੀਂ ਕੀਤੀ। ਜਸਟ ਇਸੇ ਤਰ੍ਹਾਂ ਹੀ ਮੈਂ ਇਹ ਡਰਿੰਕ ਬਣਾਵਾਂਗੀ, ਕਿਉਂਕਿ ਬਨਾਨਾ ਮਿੱਠਾ ਹੁੰਦਾ ਹੈ ਤੇ ਬਹੁਤ ਹੀ ਵਧੀਆ ਆਪਣਾ ਡਰਿੰਕ ਬਣ ਕੇ ਤਿਆਰ ਹੋ ਜਾਵੇਗਾ। ਇਹ ਦੇਖੋ ਜੀ, ਲਓ ਆਪਣਾ ਪਹਿਲਾ ਮਿਲਕ ਸੱਤੂ ਬਣ ਕੇ ਤਿਆਰ ਹੋ ਚੁੱਕਾ ਹੈ। ਇਹ ਇੰਨਾ ਜ਼ਿਆਦਾ ਫਾਇਦੇਮੰਦ ਹੁੰਦਾ ਹੈ, ਤੁਸੀਂ ਗੂਗਲ ਕਰਕੇ ਦੇਖ ਲਿਓ, ਬਹੁਤ ਹੀ ਜ਼ਿਆਦਾ ਇਹ ਆਪਾਂ ਨੂੰ ਫਾਇਦੇ ਦਿੰਦਾ ਹੈ। ਪ੍ਰੋਟੀਨ ਨਾਲ, ਫਾਈਬਰ ਨਾਲ ਭਰਪੂਰ ਇਹ ਡਰਿੰਕ ਬਣ ਕੇ ਤਿਆਰ ਹੋ ਜਾਂਦੀ ਹੈ। ਇੱਕ ਗਲਾਸ ਤੁਸੀਂ ਲਓਗੇ ਤੇ ਤੁਹਾਨੂੰ ਇਹ ਕਈ ਘੰਟੇ ਤੱਕ ਭੁੱਖ ਨਹੀਂ ਲੱਗਣ ਦੇਵੇਗਾ। ਦੂਸਰਾ ਆਪਾਂ ਬਣਾਵਾਂਗੇ ਮਸਾਲਾ ਸੱਤੂ।
ਇਸ ਦੇ ਲਈ ਸਭ ਤੋਂ ਪਹਿਲਾਂ ਆਪਾਂ ਬਰਤਨ ਦੇ ਵਿੱਚ ਦੋ ਤੋਂ ਤਿੰਨ ਚਮਚ ਸੱਤੂ ਦੇ ਐਡ ਕਰ ਲਵਾਂਗੇ। ਇੱਥੇ ਮੈਂ ਇੱਕ ਗਲਾਸ ਸੱਤੂ ਦਾ ਤਿਆਰ ਕਰਾਂਗੀ। ਜੇਕਰ ਤੁਸੀਂ ਦੋ ਗਲਾਸ ਜਾਂ ਤਿੰਨ ਗਲਾਸ ਕਰਨੇ ਹਨ ਤਾਂ ਦੋ ਗਲਾਸ ਦੇ ਵਿੱਚ ਚਾਰ ਚਮਚ ਸੱਤੂ ਦੇ ਐਡ ਕਰ ਸਕਦੇ ਹੋ। ਸੱਤੂ ਨਾ ਤਾਂ ਬਹੁਤ ਹੀ ਜ਼ਿਆਦਾ ਇਹ ਡਰਿੰਕ ਥਿਕ ਟੇਸਟ ਲੱਗਦੀ ਹੈ ਤੇ ਨਾ ਹੀ ਇਹ ਬਹੁਤ ਜ਼ਿਆਦਾ ਪਤਲੀ ਡਰਿੰਕ ਹੀ ਟੇਸਟ ਲੱਗਦੀ ਹੈ। ਨਾਰਮਲ ਜਿਹੀ ਹੋਵੇਗੀ ਤੇ ਬਹੁਤ ਹੀ ਜ਼ਿਆਦਾ ਟੇਸਟੀ ਲੱਗੇਗੀ। ਕੁਛ ਆਈਸ ਕਿਊਬ ਐਡ ਕਰ ਲਵਾਂਗੇ ਤੇ ਦੋ ਪਿੰਚ ਇਸ ਦੇ ਵਿੱਚ ਆਪਾਂ ਕਾਲਾ ਨਮਕ ਐਡ ਕਰਾਂਗੇ ਤੇ ਦੋ ਤੋਂ ਤਿੰਨ ਚੁਟਕੀਆਂ ਇਸ ਦੇ ਵਿੱਚ ਆਪਾਂ ਜੀਰਾ ਪਾਊਡਰ ਤੇ ਦੋ ਚੁਟਕੀਆਂ ਇਸ ਦੇ ਵਿੱਚ ਆਪਾਂ ਕਾਲੀ ਮਿਰਚ ਦਾ ਪਾਊਡਰ ਐਡ ਕਰਾਂਗੇ। ਇਸ ਨੂੰ ਹੋਰ ਰਿਫਰੈਸ਼ ਬਣਾਉਣ ਦੇ ਵਾਸਤੇ ਆਪਾਂ ਇਹ ਸੁੱਕਾ ਪੁਦੀਨਾ ਲਿਆ ਹੈ ਤੇ ਉਸ ਨੂੰ ਆਪਾਂ ਹੱਥਾਂ ਦੇ ਨਾਲ ਮਸਲ ਕੇ ਐਡ ਕਰਾਂਗੇ। ਮੈਂ ਇਸ ਨੂੰ ਪਹਿਲਾਂ ਸੁਕਾ ਲਿਆ ਸੀ ਤੇ ਫਿਰ ਇਸ ਨੂੰ ਇਸ ਦੇ ਵਿੱਚ ਐਡ ਕਰ ਲਿਆ ਹੈ। ਤੁਸੀਂ ਹਰਾ ਪੁਦੀਨਾ ਵੀ ਇਸ ਦੇ ਵਿੱਚ ਐਡ ਕਰ ਸਕਦੇ ਹੋ। ਹੁਣ ਇਸ ਦੇ ਵਿੱਚ ਮੈਂ ਬਰੀਕ ਕੱਟਿਆ ਹੋਇਆ ਪਿਆਜ਼ ਐਡ ਕੀਤਾ ਹੈ ਤੇ ਥੋੜ੍ਹੀ ਜਿਹੀ ਇਸ ਦੇ ਵਿੱਚ ਆਪਾਂ ਬੂੰਦੀ ਐਡ ਕਰਾਂਗੇ ਤੇ ਇਸ ਨੂੰ ਆਪਾਂ ਇਸ ਤਰ੍ਹਾਂ ਮਦਨੀ ਦੇ ਨਾਲ ਮਿਕਸ ਕਰ ਲਵਾਂਗੇ। ਇਹ ਬਹੁਤ ਹੀ ਜ਼ਿਆਦਾ ਟੇਸਟੀ ਡਰਿੰਕ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਜ਼ਰੂਰ ਇਸ ਨੂੰ ਟਰਾਈ ਕਰਿਓ। ਇਹ ਆਪਾਂ ਨੂੰ ਲੂ, ਗਰਮੀ ਵਗੈਰਾ ਤੋਂ ਬਚਾਉਂਦੀ ਹੈ। ਲਓ ਜੀ, ਇਹ ਆਪਣੀ ਮਸਾਲਾ ਸੱਤੂ ਬਣ ਕੇ ਵੀ ਤਿਆਰ ਹੋ ਚੁੱਕਾ ਹੈ। ਹੁਣ ਇਸ ਨੂੰ ਵੀ ਆਪਾਂ ਸਰਵ ਕਰ ਲਵਾਂਗੇ। ਦੇਖੋ ਕਿੰਨੀ ਯੰਮੀ ਯੰਮੀ ਇਹ ਲੱਗ ਰਹੀ ਹੈ। ਤੁਸੀਂ ਇਸ ਨੂੰ ਬ੍ਰੇਕਫਾਸਟ ਵਿੱਚ ਵੀ ਲੈ ਸਕਦੇ ਹੋ, ਤੁਸੀਂ ਇਸ ਨੂੰ ਲੰਚ ਟਾਈਮ ਜਾਂ ਕਿਸੇ ਵੀ ਟਾਈਮ ਇਸ ਨੂੰ ਲੈ ਸਕਦੇ ਹੋ। ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਤੀਸਰੀ ਬਣਾਵਾਂਗੇ ਆਪਾਂ ਸਵੀਟ ਜੈਗਰੀ ਸੱਤੂ। ਇਹ ਮਿੱਠਾ ਸੱਤੂ ਬਣ ਕੇ ਤਿਆਰ ਹੋਵੇਗਾ। ਸਪੈਸ਼ਲ ਬੱਚੇ ਇਸ ਨੂੰ ਬਹੁਤ ਹੀ ਜ਼ਿਆਦਾ ਖੁਸ਼ ਹੋ ਕੇ ਪੀਂਦੇ ਹਨ। ਇੱਕ ਗਲਾਸ ਆਪਾਂ ਪਾਣੀ ਦਾ ਲਵਾਂਗੇ, ਉਸ ਦੇ ਵਿੱਚ ਆਪਾਂ ਡੇਢ ਚਮਚ ਸੱਤੂ ਦਾ ਐਡ ਕਰ ਲਿਆ ਹੈ ਤੇ ਥੋੜ੍ਹਾ ਜਿਹਾ ਇਸ ਦੇ ਵਿੱਚ ਆਪਾਂ ਜੈਗਰੀ ਪਾਊਡਰ, ਗੁੜ ਦਾ ਪਾਊਡਰ ਐਡ ਕਰਾਂਗੇ ਤੇ ਇੱਕ ਤੋਂ ਦੋ ਪਿੰਚ ਇਸ ਦੇ ਵਿੱਚ ਆਪਾਂ ਕਾਲਾ ਨਮਕ ਐਡ ਕਰ ਲਵਾਂਗੇ ਤੇ ਹੁਣ ਇਸ ਨੂੰ ਆਪਾਂ ਮਿਕਸ ਕਰ ਲਵਾਂਗੇ। ਤੇ ਦੇਖੋ ਕਿੰਨਾ ਈਜ਼ੀ ਤਰੀਕੇ ਦੇ ਨਾਲ ਇਹ ਆਪਣਾ ਮਿੱਠਾ ਸੱਤੂ ਡਰਿੰਕ ਜਿਹੜਾ ਉਹ ਬਣ ਕੇ ਤਿਆਰ ਹੋ ਚੁੱਕਾ ਹੈ। ਤੁਸੀਂ ਚਾਹੋ ਤਾਂ ਇਸ ਦੇ ਵਿੱਚ ਵੀ ਪੁਦੀਨਾ ਵਗੈਰਾ ਐਡ ਕਰ ਸਕਦੇ ਹੋ, ਪਰ ਮੈਂ ਇਸ ਨੂੰ ਬਿਲਕੁਲ ਸਿੰਪਲ ਤਰੀਕੇ ਦੇ ਨਾਲ ਬਣਾਇਆ ਹੈ, ਕਿਉਂਕਿ ਜਦੋਂ ਆਪਾਂ ਪੁਦੀਨਾ ਵਗੈਰਾ ਐਡ ਕਰਦੇ ਹਾਂ ਬੱਚੇ ਥੋੜ੍ਹਾ ਜਿਹਾ ਪੀਣ ਤੋਂ ਆਨਾਕਾਨੀ ਜਿਹੀ ਕਰਦੇ ਹਨ। ਇਸ ਲਈ ਸਿੰਪਲ ਜਿਹਾ ਸਵੀਟ ਜਿਹਾ ਸੱਤੂ ਡਰਿੰਕ ਆਪਾਂ ਬਣਾ ਕੇ ਤਿਆਰ ਕੀਤਾ ਹੈ, ਜਿਸ ਨੂੰ ਬੱਚੇ ਬਹੁਤ ਹੀ ਖੁਸ਼ ਹੋ ਕੇ ਪੀਂਦੇ ਹਨ। ਥੋੜ੍ਹੇ ਜਿਹੇ ਆਈਸ ਕਿਊਬ ਪਾ ਲਏ ਹਨ ਤੇ ਚਲੋ ਹੁਣ ਇਸ ਨੂੰ ਵੀ ਆਪਾਂ ਸਰਵ ਕਰ ਲੈਂਦੇ ਹਾਂ। ਦੇਖੋ ਜੀ, ਆਪਣੀਆਂ ਤਿੰਨੇ ਸੱਤੂ ਡਰਿੰਕਸ ਬਣ ਕੇ ਤਿਆਰ ਹੋ ਚੁੱਕੀਆਂ ਹਨ। ਮੇਰੀ ਇੱਕ ਰਿਕੁਐਸਟ ਹੈ, ਜੇਕਰ ਤੁਹਾਨੂੰ ਇਹ ਮੇਰੀਆਂ ਰੈਸਪੀਜ਼ ਵਧੀਆ ਲੱਗਦੀਆਂ ਹਨ ਤਾਂ ਪਲੀਜ਼ ਇਹਨਾਂ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਇਸ ਨੂੰ ਵੀ ਸਬਸਕ੍ਰਾਈਬ ਕਰ ਲਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ।
ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਇਹ ਹੁਣ ਜਿਹੜਾ ਆਪਣਾ ਬਾਕੀ ਸੱਤੂ ਹੈ, ਇਸ ਨੂੰ ਆਪਾਂ ਏਅਰ ਟਾਈਟ ਜਾਰ ਦੇ ਵਿੱਚ ਪਾ ਕੇ ਸਟੋਰ ਕਰਕੇ ਰੱਖ ਲਵਾਂਗੇ। ਜਦੋਂ ਦਿਲ ਕਰੇਗਾ ਦੋ ਚਮਚ ਪਾਵਾਂਗੇ ਤੇ ਬਸ ਫਟਾਫਟ ਆਪਣਾ ਸੱਤੂ ਡਰਿੰਕ ਬਣ ਕੇ ਤਿਆਰ ਹੋ ਜਾਵੇਗਾ। ਇਹ ਦੇਖੋ ਕਿੰਨੇ ਵਧੀਆ ਆਪਣੀ ਡਰਿੰਕ ਬਣ ਕੇ ਤਿਆਰ ਹੋ ਚੁੱਕੀਆਂ ਹਨ। ਤੁਸੀਂ ਜ਼ਰੂਰ ਇਸ ਨੂੰ ਟਰਾਈ ਕਰਿਓ ਤੇ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਆ ਕਰੋ ਕਿ ਤੁਹਾਨੂੰ ਰੈਸਪੀ ਕਿੱਦਾਂ ਦੀ ਲੱਗੀ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।